ਦੋ ਹਜ਼ਾਰ ਚੌਵੀ ਦੀ ਤਿਆਰੀਆਂ ਦੀ ਇੱਕ ਸਮੀਖਿਆ ਕਰਨ ਲਈ ਅੱਜ ਇੱਥੇ ਮੀਟਿੰਗ ਰੱਖੀ ਗਈ ਸੀ, ਜਿਸ ਦੇ ਵਿੱਚ ਕਮਿਸ਼ਨਰ ਜਲੰਧਰ, ਡੀਆਈਜੀ ਜਲੰਧਰ ਰੇਂਜ ਔਰ ਜਲੰਧਰ ਰੇਂਜ ਕੇ ਤਿੰਨੇ ਐਸਐਸਪੀਜ਼ ਹੁਸ਼ਿਆਰਪੁਰ, ਕਪੂਰਥਲਾ ਔਰ ਜਲੰਧਰ ਰੂਰਲ ਇਸ ਦੇ ਵਿੱਚ ਸ਼ਾਮਿਲ ਹੋਏ। ਇਸ ਮੀਟਿੰਗ ਦੇ ਦੌਰਾਨ ਅਸੀਂ ਜਿਹੜੀ ਚੋਣ ਦੇ ਮੁਤਲਕਾ ਸਾਡੀ ਤਿਆਰੀਆਂ ਹੈ, ਉਸ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ, ਤਫਸੀਲ ਨਾਲ ਅ, ਉਸ ਦਾ ਇੰਟਰੋਸਪੈਕਸ਼ਨ ਕੀਤਾ, ਫੋਰਸ ਦੀ ਜਿੰਨੀ ਡਿਪਲੋਇਮੈਂਟ ਹੈ ਉਸ ਦੇ ਬਾਰੇ ਵਿਚਾਰ ਕੀਤਾ ਗਿਆ ਔਰ ਜਿਹੜੇ ਅਸੀਂ ਪ੍ਰੀਕਾਸ਼ਨਸ ਲੈ ਰਹੇ ਹਾਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਉਸ ਦੇ ਬਾਰੇ ਗੱਲਬਾਤ ਕੀਤੀ ਗਈ। ਇਸ ਤੋਂ ਇਲਾਵਾ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਗਾਈਡਲਾਈਨਸ ਜਾਰੀਆਂ ਹੋਈਆਂ ਮਾਡਲ ਕੋਡ ਆਫ ਕੰਡਕਟ ਦੀ ਵੀ ਔਰ ਜਿਹੜੀ ਇਲੈਕਸ਼ਨਸ ਤੋਂ ਪਹਿਲਾਂ ਅ, ਹਦਾਇਤਾਂ ਜਾਰੀਆਂ ਹੋਈਆਂ, ਉਸ ਦੇ ਬਾਅਦ ਵਿਚਾਰ ਵਟਾਂਦਰਾ ਕੀਤਾ ਗਿਆ। ਦੋ ਹਜ਼ਾਰ ਚੌਵੀ ਦੀ ਤਿਆਰੀਆਂ ਦੀ ਇੱਕ ਸਮੀਖਿਆ ਕਰਨ ਲਈ ਅੱਜ ਇੱਥੇ ਮੀਟਿੰਗ ਰੱਖੀ ਗਈ ਸੀ, ਜਿਸ ਦੇ ਵਿੱਚ ਕਮਿਸ਼ਨਰ ਜਲੰਧਰ, ਡੀਆਈਜੀ ਜਲੰਧਰ ਰੇਂਜ ਔਰ ਜਲੰਧਰ ਰੇਂਜ ਕੇ ਤਿੰਨੇ ਐਸਐਸਪੀਜ਼ ਹੁਸ਼ਿਆਰਪੁਰ, ਕਪੂਰਥਲਾ ਔਰ ਜਲੰਧਰ ਰੂਰਲ ਇਸ ਦੇ ਵਿੱਚ ਸ਼ਾਮਿਲ ਹੋਏ। ਇਸ ਮੀਟਿੰਗ ਦੇ ਦੌਰਾਨ ਅਸੀਂ ਜਿਹੜੀ ਚੋਣ ਦੇ ਮੁਤਲਕਾ ਸਾਡੀ ਤਿਆਰੀਆਂ ਹੈ, ਉਸ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ, ਤਫਸੀਲ ਨਾਲ ਅ, ਉਸ ਦਾ ਇੰਟਰੋਸਪੈਕਸ਼ਨ ਕੀਤਾ, ਫੋਰਸ ਦੀ ਜਿੰਨੀ ਡਿਪਲੋਇਮੈਂਟ ਹੈ ਉਸ ਦੇ ਬਾਰੇ ਵਿਚਾਰ ਕੀਤਾ ਗਿਆ ਔਰ ਜਿਹੜੇ ਅਸੀਂ ਪ੍ਰੀਕਾਸ਼ਨਸ ਲੈ ਰਹੇ ਹਾਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਉਸ ਦੇ ਬਾਰੇ ਗੱਲਬਾਤ ਕੀਤੀ ਗਈ। ਇਸ ਤੋਂ ਇਲਾਵਾ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਗਾਈਡਲਾਈਨਸ ਜਾਰੀਆਂ ਹੋਈਆਂ ਮਾਡਲ ਕੋਡ ਆਫ ਕੰਡਕਟ ਦੀ ਵੀ ਔਰ ਜਿਹੜੀ ਇਲੈਕਸ਼ਨਸ ਤੋਂ ਪਹਿਲਾਂ ਅ, ਹਦਾਇਤਾਂ ਜਾਰੀਆਂ ਹੋਈਆਂ, ਉਸ ਦੇ ਬਾਅਦ ਵਿਚਾਰ ਵਟਾਂਦਰਾ ਕੀਤਾ ਗਿਆ। ਦੋ ਹਜ਼ਾਰ ਚੌਵੀ ਦੀ ਤਿਆਰੀਆਂ ਦੀ ਇੱਕ ਸਮੀਖਿਆ ਕਰਨ ਲਈ ਅੱਜ ਇੱਥੇ ਮੀਟਿੰਗ ਰੱਖੀ ਗਈ ਸੀ, ਜਿਸ ਦੇ ਵਿੱਚ ਕਮਿਸ਼ਨਰ ਜਲੰਧਰ, ਡੀਆਈਜੀ ਜਲੰਧਰ ਰੇਂਜ ਔਰ ਜਲੰਧਰ ਰੇਂਜ ਕੇ ਤਿੰਨੇ ਐਸਐਸਪੀਜ਼ ਹੁਸ਼ਿਆਰਪੁਰ, ਕਪੂਰਥਲਾ ਔਰ ਜਲੰਧਰ ਰੂਰਲ ਇਸ ਦੇ ਵਿੱਚ ਸ਼ਾਮਿਲ ਹੋਏ। ਇਸ ਮੀਟਿੰਗ ਦੇ ਦੌਰਾਨ ਅਸੀਂ ਜਿਹੜੀ ਚੋਣ ਦੇ ਮੁਤਲਕਾ ਸਾਡੀ ਤਿਆਰੀਆਂ ਹੈ, ਉਸ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ, ਤਫਸੀਲ ਨਾਲ ਅ, ਉਸ ਦਾ ਇੰਟਰੋਸਪੈਕਸ਼ਨ ਕੀਤਾ, ਫੋਰਸ ਦੀ ਜਿੰਨੀ ਡਿਪਲੋਇਮੈਂਟ ਹੈ ਉਸ ਦੇ ਬਾਰੇ ਵਿਚਾਰ ਕੀਤਾ ਗਿਆ ਔਰ ਜਿਹੜੇ ਅਸੀਂ ਪ੍ਰੀਕਾਸ਼ਨਸ ਲੈ ਰਹੇ ਹਾਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਉਸ ਦੇ ਬਾਰੇ ਗੱਲਬਾਤ ਕੀਤੀ ਗਈ। ਇਸ ਤੋਂ ਇਲਾਵਾ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਗਾਈਡਲਾਈਨਸ ਜਾਰੀਆਂ ਹੋਈਆਂ ਮਾਡਲ ਕੋਡ ਆਫ ਕੰਡਕਟ ਦੀ ਵੀ ਔਰ ਜਿਹੜੀ ਇਲੈਕਸ਼ਨਸ ਤੋਂ ਪਹਿਲਾਂ ਅ, ਹਦਾਇਤਾਂ ਜਾਰੀਆਂ ਹੋਈਆਂ, ਉਸ ਦੇ ਬਾਅਦ ਵਿਚਾਰ ਵਟਾਂਦਰਾ ਕੀਤਾ ਗਿਆ। ਦੋ ਹਜ਼ਾਰ ਚੌਵੀ ਦੀ ਤਿਆਰੀਆਂ ਦੀ ਇੱਕ ਸਮੀਖਿਆ ਕਰਨ ਲਈ ਅੱਜ ਇੱਥੇ ਮੀਟਿੰਗ ਰੱਖੀ ਗਈ ਸੀ, ਜਿਸ ਦੇ ਵਿੱਚ ਕਮਿਸ਼ਨਰ ਜਲੰਧਰ, ਡੀਆਈਜੀ ਜਲੰਧਰ ਰੇਂਜ ਔਰ ਜਲੰਧਰ ਰੇਂਜ ਕੇ ਤਿੰਨੇ ਐਸਐਸਪੀਜ਼ ਹੁਸ਼ਿਆਰਪੁਰ, ਕਪੂਰਥਲਾ ਔਰ ਜਲੰਧਰ ਰੂਰਲ ਇਸ ਦੇ ਵਿੱਚ ਸ਼ਾਮਿਲ ਹੋਏ। ਇਸ ਮੀਟਿੰਗ ਦੇ ਦੌਰਾਨ ਅਸੀਂ ਜਿਹੜੀ ਚੋਣ ਦੇ ਮੁਤਲਕਾ ਸਾਡੀ ਤਿਆਰੀਆਂ ਹੈ, ਉਸ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ, ਤਫਸੀਲ ਨਾਲ ਅ, ਉਸ ਦਾ ਇੰਟਰੋਸਪੈਕਸ਼ਨ ਕੀਤਾ, ਫੋਰਸ ਦੀ ਜਿੰਨੀ ਡਿਪਲੋਇਮੈਂਟ ਹੈ ਉਸ ਦੇ ਬਾਰੇ ਵਿਚਾਰ ਕੀਤਾ ਗਿਆ ਔਰ ਜਿਹੜੇ ਅਸੀਂ ਪ੍ਰੀਕਾਸ਼ਨਸ ਲੈ ਰਹੇ ਹਾਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਉਸ ਦੇ ਬਾਰੇ ਗੱਲਬਾਤ ਕੀਤੀ ਗਈ।
ਸਿਰ ਕਰੀ ਜਾਂਦਾ।
ਇਸ ਤੋਂ ਇਲਾਵਾ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਗਾਈਡਲਾਈਨਸ ਜਾਰੀਆਂ ਹੋਈਆਂ ਮਾਡਲ ਕੋਡ ਆਫ ਕੰਡਕਟ ਦੀ ਵੀ ਔਰ ਜਿਹੜੀ ਇਲੈਕਸ਼ਨਸ ਤੋਂ ਪਹਿਲਾਂ ਅਹ, ਹਦਾਇਤਾਂ ਜਾਰੀਆਂ ਹੋਈਆਂ, ਉਸ ਦੇ ਬਾਅਦ ਵਿਚਾਰ ਵਟਾਂਦਰਾ ਕੀਤਾ ਗਿਆ।